ਤੁਹਾਨੂੰ ਅੱਜ ਆਪਾਂ ਰਸੋਈ ਵਾਲੇ geyser ਬਾਰੇ ਮਿਸਤਰੀ ਨੇ ਕੋਈ ਜੁਗਾੜ ਕਰਿਆ ਵਾ, ਤੁਹਾਨੂੰ ਦਿਖਾਵਾਂਗੇ। ਮਿਸਤਰੀ ਵੀਰਾਂ ਨੂੰ ਬੇਨਤੀ ਆ, ਮੈਂ ਬੋਲਣਾ ਨਹੀਂ ਚਾਹੁੰਦਾ ਹੁੰਦਾ ਵੀ ਤੁਸੀਂ ਇਹੋ ਜਿਹੀ ਜੁਗਾੜਬਾਜੀ ਨਾ ਕਰਿਆ ਕਰੋ, ਤੁਸੀਂ ਅਗਲੇ ਦੇ geyser ਦਾ ਤੁਸੀਂ ਨਾਸ ਮਾਰ ਦਿੰਦੇ ਆ, ਹਨਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ ਜਿਹੜਾ ਇਹ ਐਲੀਮੈਂਟ ਦਾ ਇਹ ਬਿਲਕੁਲ ਸ਼ਾਰਟ ਸੀ। ਸ਼ਾਰਟ ਹੋਣ ਦੇ ਬਾਵਜੂਦ ਵੀ ਪਰ ਇਹ ਉੱਥੇ ਕਰੰਟ ਨਹੀਂ ਲੱਗ ਰਿਹਾ ਸੀ। ਉਹ ਟੂਟੀ ਖੋਲ ਖੋਲ ਕੇ ਦਿਖਾ ਰਹੇ ਸੀ ਵੀ ਪਾਣੀ ਗਰਮ ਨਹੀਂ ਹੁੰਦਾ, ਉੱਥੇ ਮੇਨ ਆ ਰਹੀ ਸੀ, ਠੀਕ ਆ। ਉਹਦੇ ਵਿੱਚ ਕੀ ਹੁੰਦਾ, ਦੇਖੋ ਬਿਲਕੁਲ ਫੁੱਲ ਸ਼ਾਰਟ ਦਿਖਾ ਰਿਹਾ ਬੱਲਬ ਦੇ ਵਿੱਚ। ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਨਾ ਐਲੀਮੈਂਟ ਅੰਦਰੋਂ ਭੜਾਕਾ ਮਾਰ ਜਾਂਦਾ ਹੈ geyser ਦਾ, ਤਾਂ ਇਹ ਜਿਹੜਾ ਭੜਾਕਾ ਮਾਰਿਆ ਹੁੰਦਾ ਜਾਂ ਨਿਊਟਰਲ ਵਾਲੀ ਸਾਈਡ ਬਾਡੀ ਦੇ ਨਾਲ ਲੱਗ ਜਾਂਦਾ, ਤਾਂ ਆਪਾਂ ਨੂੰ ਝਟਕਾ ਨਹੀਂ ਲੱਗਦਾ ਹੈਗਾ, ਤਾਂ ਕਰਕੇ ਝਟਕਾ ਨਹੀਂ ਲੱਗਦਾ। ਜੇ ਅਗਲਾ ਬਾਈ ਚਾਂਸ ਵੀ ਫੇਸ ਵਾਲੀ ਤਾਰ ਲੱਗ ਜਾਵੇ, ਐਲੀਮੈਂਟ ਵਾਲੀ ਤਾਰ ਉਹਨੂੰ ਬਾਡੀ ਨੂੰ, ਤਾਂ ਆਪਾਂ ਨੂੰ ਝਟਕਾ ਲੱਗਦਾ ਹੈ। ਤਾਂ ਕਰਕੇ ਅਰਥ ਕਰਾਉਣਾ ਬਹੁਤ ਜ਼ਰੂਰੀ ਆ ਤੇ ਇਹਦੀ ਸਰਵਿਸ ਕਰਾਉਣੀ ਵੀ ਬਹੁਤ ਜ਼ਰੂਰੀ ਆ। ਉਹ ਕਿਵੇਂ ਆਪਾਂ ਨੂੰ ਪਤਾ ਲੱਗੂਗਾ, ਸਾਰੀ ਗੱਲਬਾਤ ਆਪਾਂ ਵੀਡੀਓ ਵਿੱਚ ਕਰਾਂਗੇ, ਨਾਲੇ ਆਪਾਂ ਉਹ ਦਿਖਾਵਾਂਗੇ ਜਿਹੜੇ ਵੀਰ ਨੇ ਇਹਦਾ ਵਿੱਚ ਜਗਾੜੂ ਕੰਮ ਕੀਤਾ, ਕਿੰਨਾ ਗਲਤ ਕੰਮ ਆ ਉਹ। ਨਾਲੇ ਕਈ ਭੈਣਾਂ ਕਹਿ ਦਿੰਦੀਆਂ ਵੀ ਰਸੋਈ ਵਿੱਚ ਛੋਟਾ ਜਿਹਾ geyser ਲਵਾਉਣਾ ਸੀ। ਨਹੀਂ, ਇਹ ਛੋਟਾ ਜਿਹਾ ਨਾ ਸਮਝਿਆ ਕਰੋ ਇਹਨੂੰ, ਇਹ 20 ਲੀਟਰ 25 ਲੀਟਰ geyser ਦਾ ਵੀ ਬਾਪ ਹੁੰਦਾ ਇਹ। ਇਹ 12 ਐਂਪੀਅਰ ਲੈਂਦਾ, ਇਹ ਆਪਾਂ ਨੂੰ ਨਾਲ ਦੀ ਨਾਲ ਪਾਣੀ ਆਪਾਂ ਨੂੰ ਗਰਮ ਦਿੰਦਾ, ਇਸ ਕਰਕੇ ਇਹਨੂੰ ਹਿਸਾਬ ਨਾਲ ਵਰਤਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ geyser ਖੋਲ੍ਹਿਆ, ਜਿਵੇਂ ਰਸੋਈ ਦੇ ਵਿੱਚ ਲੱਗਦਾ ਹੁੰਦਾ ਹੈ ਨਾ, ਵੀ ਇਹ ਨਾਲ ਦੀ ਨਾਲ ਪਾਣੀ ਗਰਮ ਕਰਦਾ। ਇਹਦਾ ਐਲੀਮੈਂਟ ਹੁੰਦਾ 3000 ਵਾਟ ਦਾ। ਇਹ ਆਪਾਂ ਤੁਹਾਨੂੰ ਦੱਸਾਂਗੇ ਸ਼ਾਰਟ ਦਾ ਬਿਲਕੁਲ ਵੀ ਉੱਥੇ ਆਪਾਂ ਜਦੋਂ ਟੂਟੀ ਨੂੰ ਹੱਥ ਲਾਉਂਦੇ ਕਰੰਟ ਕਿਉਂ ਨਹੀਂ ਲੱਗਦਾ ਤਾ, ਹਨਾ, ਕਰੰਟ ਵੀ ਲੱਗਦਾ। ਤੁਹਾਨੂੰ ਦਿਖਾਉਂਦੇ ਆਪਾਂ ਸ਼ਾਰਟ ਤਾਂ, ਆਪਾਂ ਸਾਰੀ ਗੱਲ ਕਰਾਂਗੇ ਵੀ ਇਹਦਾ ਕੀ ਖਰਾਬ ਆ। ਦੇਖੋ ਇੱਧਰ ਦਿਖਾਈ ਇੰਡੀਕੇਟਰ, ਇੱਕ ਮਿੰਟ ਇੱਧਰ ਦਿਖਾ। ਆਹ ਦੇਖੋ ਔਨ ਵੀ ਹੁੰਦਾ, ਠੀਕ ਹੈ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਸ਼ਾਰਟ ਚੈੱਕ ਕਰਾਂਗੇ। ਆ ਦੇਖੋ, ਆ ਬਾਡੀ ਨਾਲ ਲਾਇਆ ਆਪਾਂ ਸੀਰੀਜ਼ ਵੱਲੋਂ, ਠੀਕ ਆ। ਉਸ ਤੋਂ ਬਾਅਦ ਇਹ ਸ਼ਾਰਟ ਲਾਵਾਂਗੇ, ਇੱਧਰ ਵੀ ਲਾ ਲਓ ਚਾਹੇ ਤੁਸੀਂ ਦੂਈ ਪਿੰਨ ਨਾਲ ਵੀ ਲਾ ਲਓ, ਠੀਕ ਆ। ਹੁਣ ਇੱਧਰ ਦੇਖੋ, ਇੱਧਰ ਸ਼ਾਰਟ ਨਹੀਂ ਹੈਗਾ, ਇੱਥੇ ਸ਼ਾਰਟ ਦਿਖਾ ਰਿਹਾ, ਠੀਕ ਆ ਜੀ। ਇੱਥੇ ਮਤਲਬ geyser ਚੱਲ ਪੈਂਦਾ, ਠੀਕ ਆ ਜੀ। ਇੱਕ ਪਿੰਨ ਨਾਲ ਸ਼ਾਰਟ ਦਿਖਾ ਰਿਹਾ। ਇਹਦੇ ਵਿੱਚ ਕੀ ਹੁੰਦਾ ਹੈ, ਜਿਵੇਂ ਜਿੱਧਰਲੀ ਸਾਈਡ, ਜਿਵੇਂ ਨਿਊਟਰਲ ਵਾਲੀ ਸਾਈਡ ਜਿੱਥੇ ਹੈ ਨਾ ਵੀ ਉਧਰੋਂ ਐਲੀਮੈਂਟ ਫਟਿਆ ਵਾ, ਤਾਂ ਕਰਕੇ ਇਹ ਸ਼ਾਰਟ ਨਹੀਂ ਲੱਗ ਰਿਹਾ ਤਾਂ ਆਪਾਂ ਨੂੰ, ਹੈ ਨਾ। ਹਰ ਇੱਕ ਸਾਲ ਇਹਦੀ ਸਰਵਿਸ ਕਰਾਉਣੀ ਚਾਹੀਦੀ ਹੈ। ਤੁਹਾਨੂੰ ਕਿਵੇਂ ਪਤਾ ਲੱਗੂਗਾ ਵੀ ਸਰਵਿਸ ਕਰਾਉਣੀ ਆ? ਜਦੋਂ ਆਪਾਂ ਪਾਣੀ ਗਰਮ ਕਰਦੇ ਹਾਂ ਤਾਂ ਇਹ ਸੀ ਸੀ ਦੀ ਆਵਾਜ਼ ਕਰਨ ਲੱਗ ਜਾਂਦਾ, ਆਵਾਜ਼ ਜ਼ਿਆਦਾ ਦੇਣ ਲੱਗ ਜਾਂਦਾ। ਤਾਂ ਇਹਦੇ ਵਿੱਚ ਕੀ ਹੁੰਦਾ, ਜਿਹੜਾ ਛੋਰਾ ਹੁੰਦਾ ਐਲੀਮੈਂਟ ਦੇ ਕੋਲ ਆ ਜਾਂਦਾ, ਐਲੀਮੈਂਟ ਖਰਾਬ ਹੋਣ ਦਾ ਕਾਰਨ ਵੀ ਇਹੀ ਹੁੰਦਾ ਜ਼ਿਆਦਾਤਰ। ਤੇ ਇੱਕ ਅਰਥ ਕਰਾਉਣਾ ਬਹੁਤ ਜ਼ਰੂਰੀ ਹੈ। ਇੱਕ ਤੁਹਾਨੂੰ ਹੋਰ ਮੈਂ ਦੱਸਦਾ, ਆਹ ਦੇਖੋ ਹੁਣ ਜਿਹੜੀ ਆਪਾਂ ਅਰਥ ਵਾਲੀ ਹਰੀ ਤਾਰ ਆ, ਦੇਖੋ ਨਾਲੇ ਬਾਹਰ ਕੱਢ ਕੇ ਟੇਪ ਲਾਈ ਵੀ ਆ, ਕਿਉਂਕਿ ਜੇ ਇਹ ਚੀਜ਼ ਵਿੱਚ ਲਾਉਣੀ ਚਾਹੀਦੀ ਵਿੱਚ, ਤਾਂ ਇਹਦਾ ਫਾਇਦਾ ਹੁੰਦਾ ਜੀ ਆਪਣੇ ਘਰ ਦੇ ਵਿੱਚ ਅਰਥ ਕਰਾਉਣਾ। ਅਰਥ ਕਰਾਉਣਾ ਬਹੁਤ ਜ਼ਰੂਰੀ ਆ, ਕਿਸੇ ਦੀ ਜਾਨ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਜੁਗਾੜੂ ਕੰਮ ਨਾ ਮਿਸਤਰੀ ਕਰਿਆ ਕਰਨ। ਹੁਣ ਆਹ ਦੇਖੋ ਇਹ 'ਚ ਕੀ ਕਰਿਆ ਬੰਦੇ ਨੇ, ਕੀ ਕਰਿਆ, ਆਹ ਦੇਖੀ, ਆਹ ਜਿੱਧਰ ਆਹ ਬਾਲ ਲੱਗਿਆ ਹੁੰਦਾ, ਇਹ ਪੁਰਾਣੇ ਮਾਡਲ ਦਾ geyser ਆ ਜਿਵੇਂ ਮੰਨ ਲਾ, ਹਨਾ, ਵੀ ਇਹਦੇ ਵਿੱਚ ਕੀ ਹੁੰਦਾ, ਜਿਹਦੇ ਵਿੱਚ ਵੀ ਆਹ ਬਾਲ ਲੱਗਿਆ ਹੁੰਦਾ ਇਦਾਂ ਪਾਈਪ ਦੇ ਬਾਹਰਲੇ ਪਾਸੇ, ਉਹ ਗੀਜ਼ਰਾਂ ਦੇ ਵਿੱਚ ਕੀ ਹੁੰਦਾ ਹੈ, ਜਿਹਦੇ ਵਿੱਚ ਪਾਣੀ ਜਾਂਦਾ ਹੁੰਦਾ, ਉਹ ਹਮੇਸ਼ਾ ਐ ਘੁੰਮ ਕੇ ਉਰੇ ਲੱਗੀ ਹੁੰਦੀ ਆ, ਉਹ 'ਚ ਮੋੜ ਹੁੰਦਾ ਹਮੇਸ਼ਾ ਐ, ਇੱਥੋਂ ਮੋੜ ਪਾ ਕੇ, ਆ ਦੇਖੋ ਵੈਲਡਿੰਗ ਵੀ ਕਰੀ ਵੀ ਇੱਥੋਂ ਦਿਖ ਰਿਹਾ, ਇੱਥੋਂ ਮੋੜ ਕਰਕੇ ਇਹ ਐਲੀਮੈਂਟ ਦੇ ਉੱਪਰਲੀ ਸਾਈਡ ਤੱਕ ਉਰੇ ਛੱਡੀ ਹੁੰਦੀ ਹੈ ਇਹਦੀ ਸਿੱਚ, ਕਿਉਂਕਿ ਜੇ ਟੈਂਕੀ ਆਪਣੀ ਖਾਲੀ ਹੋ ਜਾਂਦੀ ਆ ਤਾਂ ਪਾਣੀ ਆਪਣਾ ਬੈਕ ਨਹੀਂ ਮੁੜਦਾ ਹੈਗਾ। ਹੁਣ ਇਹਦੇ ਵਿੱਚ ਕੀ ਕਰ, ਦੇਖੋ ਇੱਥੋਂ ਵੱਢਤਾ, ਇੱਥੋਂ ਵੱਢਤਾ, ਆਪਣੀ ਟੈਂਕੀ ਖਾਲੀ ਹੋ ਗਈ। ਟੈਂਕੀ ਖਾਲੀ ਹੋਣ ਦੇ ਨਾਲ ਕੀ ਹੋਊਗਾ, ਵੀ ਇੱਥੋਂ ਜਿੰਨਾ ਹੁਣ ਇਹਦੇ ਵਿੱਚ ਪਾਣੀ ਜਾਂ ਟੂਟੀ ਆਪਣੀ ਪਿੱਛੇ ਕੋਈ ਖੁੱਲੀ ਰਹਿ ਗਈ ਤਾਂ ਸਾਰਾ ਪਾਣੀ ਖਤਮ ਹੋ ਜਾਣਾ, ਇੰਨਾ ਪਾਣੀ ਖੜਾ ਰਹਿਣਾ, ਇੰਨਾ ਐਲੀਮੈਂਟ ਇਹ ਖਾਲੀ ਹੋ ਜਾਂਦਾ। ਜਦ ਇੰਨਾ ਐਲੀਮੈਂਟ ਖਾਲੀ ਹੋ ਗਿਆ, ਇਹ ਐਲੀਮੈਂਟ ਦੀ ਇਹ ਜੀ ਇੱਕ ਖਾਸੀਅਤ ਹੈ ਵੀ ਇਹ ਜਿਹਨੂੰ ਤੁਸੀਂ ਸੁੱਕਾ ਚਲਾ ਦੋਗੇ ਐਲੀਮੈਂਟ ਖਰਾਬ ਹੋ ਜਾਂਦਾ, ਠੀਕ ਹੈ। ਵੀ ਇੱਦਾਂ ਜਗਾੜੂ ਕੰਮ ਨਾ ਤੁਸੀਂ ਕਰਿਆ ਕਰੋ। ਇਹ ਬੰਦੇ ਨੇ ਕੀ ਕਰਿਆ ਹੋਣਾ ਵੀ ਬਾਰ-ਬਾਰ ਜਿਵੇਂ ਸ਼ੋਰਾ ਹੋ ਜਾਂਦਾ ਵੀ ਬੰਦ ਨਹੀਂ ਹੋਊਗਾ ਤੁਹਾਡਾ ਛੇਤੀ, ਹੈ ਨਾ, ਉਹਨੇ ਕੀ ਕਰਿਆ ਇੱਥੋਂ ਵੱਢ ਕੇ ਪਰੇ ਮਾਰਿਆ। ਐਦਾਂ ਦਾ ਕੰਮ ਨਾ ਕਰਿਆ ਕਰੋ, ਹੈ ਨਾ, ਵੀ ਇਹ ਬਹੁਤ ਗਲਤ ਹੈ। ਤੁਸੀਂ ਹੁਣ ਕਿਸੇ ਦਾ ਐਲੀਮੈਂਟ, ਹੁਣ ਆਪਾਂ ਜਦੋਂ ਇਹਨਾਂ ਨੂੰ ਲਾਵਾਂਗੇ ਉਹਨਾਂ ਨੂੰ ਦੱਸਾਂਗੇ ਭਾਈ ਆਹ ਚੀਜ਼ ਇੱਦਾਂ ਹੋਈ, ਇੱਦਾਂ ਕਰੀ ਵੀ ਆ ਕਿਸੇ ਬੰਦੇ ਨੇ ਵੀ ਜਦ ਟੈਂਕੀ ਖਾਲੀ ਹੋ ਗਈ ਤਾਂ ਚੱਲਣਾ ਨਹੀਂ ਚਾਹੀਦਾ, ਹੈ ਨਾ। ਇਹ ਤਾਂ ਇਹ ਚੀਜ਼ ਹੋ ਗਈ। ਇੱਕ ਇਹਦੀ ਸਰਵਿਸ ਜ਼ਰੂਰ ਕਰਵਾਇਆ ਕਰੋ, ਠੀਕ ਆ। ਇੱਕ ਘਰ ਦੇ ਵਿੱਚ ਅਰਥ ਹੋਣਾ ਬਹੁਤ ਜ਼ਰੂਰੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।